ਇਸ ਵਕਤ ਪਹਾੜਾਂ ਦੇ ਵਿੱਚ ਬਹੁਤ ਭਾਰੀ ਜਿਹੜੀ ਬਰਫ਼ਬਾਰੀ ਹੋ ਰਹੀ ਹੈ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਵਕਤ ਕਈ ਕਈ ਫੁੱਟ ਜਿਹੜੀ ਬਰਫ਼ ਦੀ ਪਰਤ ਚੜ੍ਹ ਚੁੱਕੀ ਹੈ ਤੇ ਉਸ ਦੇ ਨਾਲ ਉਸ ਇਲਾਕਿਆਂ ਦੇ ਵਿੱਚ ਰਹਿ ਰਹੇ ਬਹੁਤ ਸਾਰੇ ਕਈ ਵਾਰ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹਿਮਾਚਲ ਦੀ ਤਸਵੀਰ ਆ, ਹਿਮਾਚਲ ਦੇ ਸ਼ਿਮਲਾ ਇਲਾਕੇ ਦੀ, ਜਿੱਥੇ ਤਿੰਨ ਸੌ ਘਰਾਂ ਦੀ ਜਿਹੜੀ ਪਾਣੀ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਆ ਉਹ ਖਰਾਬ ਹੋ ਜਾਂਦੀ ਆ। ਪਰ ਇਹਨਾਂ ਮੁਲਾਜ਼ਮਾਂ ਨੂੰ ਸਲਾਮ ਕਰਨੀ ਬਣਦੀ ਆ ਜਿਨ੍ਹਾਂ ਨੇ ਚਾਰ ਚਾਰ ਫੁੱਟ ਬਰਫ਼ ਦੀ ਇਸ ਪਰਤ ਦੇ ਵਿੱਚ ਹੌਸਲਾ ਨਹੀਂ ਛੱਡਿਆ। ਕਈ ਕਿਲੋਮੀਟਰ ਦੱਸਿਆ ਜਾ ਰਿਹਾ ਕਿ ਤਿੰਨ ਚਾਰ ਕਿਲੋਮੀਟਰ ਪੈਦਲ ਚੱਲ ਕੇ ਇਸ ਪਰਤ ਦੇ ਵਿੱਚ ਬਰਫ਼ ਦੀ ਦੇ ਵਿੱਚ ਲੰਘਦੇ ਨੇ ਤੇ ਅੱਗੇ ਜਾ ਕੇ ਪਾਈਪਲਾਈਨ ਚਾਲੂ ਕੀਤੀ ਜਾਂਦੀ ਹੈ ਤੇ ਉਹਨਾਂ ਘਰਾਂ ਤੱਕ ਪਾਣੀ ਪਹੁੰਚਾਇਆ ਜਾਂਦਾ। ਤੇ ਉਸ ਤੋਂ ਵੀ ਅਗਲੀ ਗੱਲ, ਹਿਮਾਚਲ ਦੇ ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਨੇ ਖੁਦ ਜਿਹੜਾ ਟਵਿੱਟਰ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਟਵੀਟ ਕਰਕੇ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਤਾਰੀਫ ਆ ਉਹ ਕੀਤੀ ਆ। ਹਾਲਾਂਕਿ ਇਸ ਵਕਤ ਮੌਸਮ ਇਹ ਆ ਕਿ ਬਹੁਤ ਸਾਰੇ ਸੈਲਾਨੀ ਹਿਮਾਚਲ ਦੇ ਵਿੱਚ ਪਹਾੜਾਂ ਦੇ ਇਲਾਕਿਆਂ ਦੇ ਵਿੱਚ ਘੁੰਮਣ ਜਾ ਰਹੇ ਨੇ, ਕਿਉਂਕਿ ਇਸ ਵਕਤ ਬਹੁਤ ਭਾਰੀ ਬਰਫ਼ਬਾਰੀ ਪੈ ਰਹੀ ਹੈ, ਕਿਉਂਕਿ ਜਿਹੜੇ ਉੱਥੇ ਇਸ ਵਕਤ ਲੋਕ ਰਹਿ ਰਹੇ ਨੇ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਇੱਕ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹਿਮਾਚਲ ਦੇ ਸ਼ਿਮਲਾ ਇਲਾਕੇ ਦੀ, ਜਿਸ ਇਲਾਕੇ ਦੇ ਵਿੱਚ ਕਈ ਕਈ ਫੁੱਟ ਬਰਫ਼ ਪਈ ਹੋਈ ਆ, ਪਰ ਇਹਨਾਂ ਮੁਲਾਜ਼ਮਾਂ ਨੂੰ, ਇਹਨਾਂ ਕਰਮਚਾਰੀਆਂ ਨੂੰ ਜਿਹੜਾ ਸਲਾਮ ਕਰਨਾ ਬਣਦਾ ਕਿ ਚਾਰ ਚਾਰ ਫੁੱਟ ਬਰਫ਼ ਦੇ ਵਿੱਚ ਵੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ, ਆਪਣੀ ਡਿਊਟੀ ਤੋਂ, ਆਪਣੇ ਫਰਜ਼ ਤੋਂ ਨਹੀਂ ਭੱਜੇ। ਜਿਹੜਾ ਉਸ ਕਈ ਫੁੱਟ ਚਾਰ ਫੁੱਟ ਬਰਫ਼ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਈ ਕਿਲੋਮੀਟਰ ਤੁਰ ਕੇ ਜਾਂਦੇ ਨੇ, ਅੱਗੇ ਜਾ ਕੇ ਜਿਹੜਾ ਉਸ ਪਾਈਪਲਾਈਨ ਜਿਹੜੀ ਪਾਣੀ ਦੀ ਪਾਈਪਲਾਈਨ ਹੈ ਤਿੰਨ ਸੌ ਘਰਾਂ ਨੂੰ ਜਾਂਦੀ ਹੈ, ਜਿਸ ਦੇ ਵਿੱਚ ਕੋਈ ਫਾਲਟ ਸੀ ਉਹ ਫਾਲਟ ਕਲੀਅਰ ਕੀਤਾ ਤੇ ਉਹਨਾਂ ਤਿੰਨ ਸੌ ਘਰਾਂ ਨੂੰ ਜਿਹੜਾ ਪਾਣੀ ਪਹੁੰਚਾਇਆ। ਤੇ ਇਸ ਦੇ ਵਿੱਚ ਫਿਰ ਹਿਮਾਚਲ ਦੇ ਡਿਪਟੀ ਸੀਐਮ ਨੇ ਜਿਹੜੇ ਮੁਕੇਸ਼ ਅਗਨੀਹੋਤਰੀ ਨੇ ਵੀ ਜਿਹੜਾ ਖੁਦ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕਰਕੇ ਇਹਨਾਂ ਮੁਲਾਜ਼ਮਾਂ ਦੀ, ਇਹਨਾਂ ਕਰਮਚਾਰੀਆਂ ਦੀ ਤਾਰੀਫ ਕੀਤੀ ਹੈ।